ਵਿੱਚ ਹੋਈ ਮਹਿਲਾ ਡਾਕਟਰ ਦੇ ਨਾਲ ਦਰਿੰਦਗੀ ਭਰੀ ਹਰਕਤ ਨੇ ਪੂਰੇ ਦੇਸ਼ ਭਰ ਦੇ ਵਿੱਚ ਡਾਕਟਰਾਂ ਨੂੰ ਸੜਕਾਂ ਤੇ ਲਿਆ ਤਾ। ਦਰਅਸਲ ਡਾਕਟਰਾਂ ਦੇ ਵੱਲੋਂ ਹੁਣ ਸੜਕਾਂ ਦੇ ਉੱਤਰ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਸ ਮਹਿਲਾ ਡਾਕਟਰ ਦੀ ਇਨਸਾਫ ਦੀ ਮੰਗ ਕੀਤੀ ਹੈ, ਜਿਸ ਮਹਿਲਾ ਡਾਕਟਰ ਨੂੰ ਕੁਝ ਦਰਿੰਦਿਆਂ ਦੇ ਵੱਲੋਂ ਬਲਾਤਕਾਰ ਕਰਕੇ ਉਸ ਦਾ ਬੇਰਹਿਮੀ ਨਾਲ ਉਸ ਨੂੰ ਜਾਨੋਂ ਮਾਰਤਾ, ਜਿਸ ਤੋਂ ਬਾਅਦ ਡਾਕਟਰ ਭਾਈਚਾਰੇ ਦੇ ਵਿੱਚ ਰੋਸ਼ ਦੀ ਭਾਵਨਾ। ਉਹਨਾਂ ਦਾ ਕਹਿਣਾ ਕਿ ਅਸੀਂ ਕਿਵੇਂ ਆਪਣੀਆਂ ਧੀਆਂ ਭੈਣਾਂ ਨੂੰ ਰਾਤ ਨੂੰ ਡਿਊਟੀ ਤੇ ਭੇਜ ਦਈਏ, ਕਿਉਂਕਿ ਡਾਕਟਰਾਂ ਵਿੱਚ ਜਿਹੜਾ ਸਟਾਫ ਆ, ਜ਼ਿਆਦਾਤਰ ਸਟਾਫ ਨਰਸਾਂ ਦੇ ਵਿੱਚ ਉਹ ਮਹਿਲਾਵਾਂ ਦਾ ਹੈ, ਜਿਨ੍ਹਾਂ ਦੀ ਡਿਊਟੀ ਦਿਨ ਰਾਤ ਨੂੰ ਹੁੰਦੀ। ਜੇਕਰ ਡਾਕਟਰ ਹੀ ਸੇਫ ਨਹੀਂ, ਡਾਕਟਰਾਂ ਨਾਲ ਹੀ ਅਜਿਹੀਆਂ ਹਰਕਤਾਂ ਹੋਣਗੀਆਂ, ਅਜਿਹੇ ਘਟਨਾਵਾਂ ਹੋਣਗੀਆਂ, ਤਾਂ ਉਹ ਆਮ ਲੋਕਾਂ ਦਾ ਇਲਾਜ ਕਿਵੇਂ ਕਰਨਗੇ?
ਹੈਗਾ ਪੰਜਾਬ ਦਾ। ਮੈਂ ਕਹਿਣਾ ਚਾਹੂੰਗਾ ਕਿ ਜੋ ਵੀ ਇਹ ਗੰਦਾ ਘਿਨਾਉਣਾ ਮਰਡਰ ਹੋਇਆ ਹੈ, rape after murder of murder of a doctor, sir, ਇਹ ਬਹੁਤ ਘਟੀਆ ਹੈ। ਜਲਦ ਤੋਂ ਜਲਦ ਸਾਨੂੰ ਨਿਆਂ ਚਾਹੀਦਾ ਹੈ, ਨਹੀਂ ਤਾਂ ਅਸੀਂ ਇਸ ਤੋਂ ਵੱਡੀ ਵੀ ਸਟ੍ਰਾਈਕ ਕਰਾਂਗੇ। ਹਾਲੇ ਤਾਂ ਸਿਰਫ ਇੱਕ ਦਿਨ ਦੀ ਕਾਲ ਦਿੱਤੀ ਹੈ, ਐਮਰਜੈਂਸੀ ਫੇਰ ਚੱਲ ਰਹੀ ਹੈ, ਪਰ ਇਹ ਨਾ ਹੋਵੇ ਸਾਨੂੰ ਐਮਰਜੈਂਸੀਜ਼ ਵੀ ਬੰਦ ਕਰਨੀਆਂ ਪੈਣ। ਉੱਦਾਂ ਸਾਰੇ ਬਾਜ਼ਾਰ ਬੰਦ ਹੋ ਜਾਂਦੇ ਆ, ਜੇ ਡਾਕਟਰ ਕੋਈ ਬੰਦ ਕਰੇ ਤਾਂ ਲੋਕੀ ਤੜਫਦੇ ਆ। ਕਿਉਂ ਕਿਉਂ ਅਸੀਂ ਰਾਤ ਨੂੰ ਰਾਤ ਨੂੰ ਡਿਊਟੀਆਂ ਕਰੀਏ? ਸਾਡੀਆਂ ਕੁੜੀਆਂ ਕਿਉਂ ਡਿਊਟੀਆਂ ਕਰਨ? ਜਿੰਨੀਆਂ ਵੀ ਨਰਸਸ ਹੈਗੀਆਂ, ਸਾਰੀਆਂ ਲੇਡੀਜ਼ ਹੈ। ਕਿਉਂ ਕਿਉਂ ਉਹਨਾਂ ਕਿਉਂ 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 ਪ੍ਰੋਟੈਕਸ਼ਨ ਸਰਕਾਰ ਦਾ ਜ਼ਿੰਮਾ ਨਹੀਂ ਹੈ? ਸਰ, ਅਸੀਂ ਆ ਹੁਣ ਨਰਾਤੇ ਆਣੇ ਆ, ਅਸੀਂ ਲੇਡੀਜ਼ ਦੀ ਪੂਜਾ ਕਰਦੇ ਹਾਂ, ਮਾਤਾ ਦੀ ਪੂਜਾ ਕਰਦੇ ਹਾਂ। ਕੀ ਫਾਇਦਾ ਇਦਾਂ ਦੀ ਪੂਜਾ ਕਰਨ ਦਾ ਜਿਹਦੇ ਚ ਦੁਰਗਾ ਪੂਜਾ ਹੋਣੀ ਹੈ ਕਲਕੱਤਾ ਦੇ ਵਿੱਚ? ਕੀ ਫਾਇਦਾ ਹੈ ਇਸ ਚੀਜ਼ ਦਾ ਜੇ ਅਸੀਂ ਆਪਾਂ ਜੇ ਆਪਾਂ ਡਾਕਟਰਸ ਨੂੰ ਨਹੀਂ ਬਚਾ ਸਕਦੇ, ਕਿਸੇ ਕੁੜੀ ਨੂੰ ਨਹੀਂ ਬਚਾ ਸਕਦੇ? ਚਲੋ ਕੁੜੀ ਡਾਕਟਰ ਸੀਗੀ, ਉਹ ਅਲੱਗ ਗੱਲ ਹੈ, ਬਟ ਬਹੁਤ ਮਾੜਾ ਹੋਇਆ। ਮੈਂ ਚਾਹੂੰਗਾ ਕਿ ਜਲਦੀ ਤੋਂ ਜਲਦੀ ਜਸਟਿਸ ਮਿਲੇ ਤਾਂ ਕਿ ਉਹਦੇ ਮਾਪੇ ਨੂੰ ਵੀ ਸ਼ਾਂਤੀ ਮਿਲੇ ਤੇ ਸਾਨੂੰ ਵੀ ਸ਼ਾਂਤੀ ਮਿਲੇ। Thank you.
ਜਿਹੜੀ ਅੱਜ ਦੀ ਇਹ ਸਟ੍ਰਾਈਕ ਆ, ਇਹ ਡਾਕਟਰ ਸਾਰਿਆਂ ਦੀ ਸਟ੍ਰਾਈਕ ਆ। ਇਹਨਾਂ ਦੇ ਨਾਲ ਸਾਡੀ ਨਰਸਿੰਗ ਯੂਨੀਅਨ ਨਾਲ ਹੈ ਖੜੀ ਹੈ, ਕਿਉਂਕਿ ਜਿਹੜੀ ਫੀਮੇਲ ਆ ਉਹ ਈਵਨਿੰਗ ਨਾਈਟ ਤੇ ਆਂਦੀ ਆ, ਉਹਦੀ ਪ੍ਰੋਟੈਕਸ਼ਨ ਕੀ ਹੈ? ਇੱਕ ਅਸੀਂ ਸਲੋਗਨ ਬੋਲਦੇ ਆ, ਬੇਟੀ ਬਚਾਓ ਬੇਟੀ ਪੜਾਓ। ਪੜਾਓ ਤੇ ਫਿਰ ਫਿਰ ਪ੍ਰੋਟੈਕਸ਼ਨ ਕੌਣ ਕਰੇਗਾ? ਸਰਕਾਰ ਨੂੰ ਚਾਹੀਦਾ ਆ ਕਿ ਪ੍ਰੋਪਰ ਜਿਹੜਾ ਲਾ ਬਣੇ ਤਾਂ ਕਿ ਜਿਹੜੀਆਂ ਕੁੜੀਆਂ ਆ ਉਹ ਈਵਨਿੰਗ ਨਾਈਟ ਦੇ ਵਿੱਚ ਸੇਫ ਹੋਣ ਤੇ ਡਿਊਟੀਆਂ ਕਰ ਸਕਣ। ਡਾਕਟਰਾਂ ਦੇ ਲਈ ਬਿਲਕੁਲ ਪ੍ਰੋਟੈਕਸ਼ਨ ਨਹੀਂ ਹੈਗੀ। ਈਵਨਿੰਗ ਨਾਈਟ ਦੇ ਵਿੱਚ ਪਬਲਿਕ ਆਂਦੀ ਆ, ਡਾਕਟਰਾਂ ਨੂੰ ਬੋਲ ਕੇ ਚਲੀ ਜਾਂਦੀ ਆ। ਡਾਕਟਰਾਂ ਦੇ ਲਈ ਕੀ ਪ੍ਰੋਟੈਕਸ਼ਨ ਹੈ ਉੱਥੇ? ਚਾਹੇ ਫੀਮੇਲ ਹੈ ਚਾਹੇ ਮੇਲ ਹੈ, ਡਾਕਟਰਾਂ ਨੂੰ ਕੁੱਟ ਕੇ ਚਲੇ ਜਾਂਦੇ ਆ। ਡਾਕਟਰਾਂ ਦੇ ਲਈ ਕਿਉਂ ਨਹੀਂ ਲਾ ਬਣਦਾ? ਨਾਲੇ ਡਾਕਟਰ ਰੱਬ ਦਾ ਰੂਪ ਕਹਾਉਂਦੇ ਆ, ਫਿਰ ਰੱਬ ਦੇ ਰੂਪ ਨੂੰ।
ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਐਸੋਸੀਏਸ਼ਨ ਦੇ ਵੱਲੋਂ ਜਿਹੜਾ ਕੈਂਡਲ ਮਾਰਚ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਦੀ ਕਾਰਵਾਈ ਕੀਤੀ ਜਾਵੇ। ਜਿਹੜਾ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜੋ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ, ਇਸ ਦੀ ਇਨਸਾਫ ਦੀ ਮੰਗ ਕੀਤੀ ਗਈ। ਉੱਥੇ ਹੀ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਕਿਉਂਕਿ ਜੇਕਰ ਅਜਿਹੀਆਂ ਘਟਨਾਵਾਂ ਡਾਕਟਰਾਂ ਦੇ ਨਾਲ ਹੋ ਸਕਦੀਆਂ ਨੇ ਤਾਂ ਆਮ ਲੋਕ ਦਾ ਉਹ ਕਿਵੇਂ ਇਲਾਜ ਕਰਨ, ਕਿਉਂਕਿ ਜੇਕਰ ਡਾਕਟਰ ਹੀ ਸੇਫ ਨਹੀਂ ਤਾਂ ਉਹ ਜਿਵੇਂ ਤੁਸੀਂ ਦੇਖਿਆ ਕਿ ਡਾਕਟਰ ਨੇ ਜਿਹੜੇ ਰਾਤ ਨੂੰ ਵੀ ਤਕਰੀਬਨ ਉਹਨਾਂ ਦੀ ਡਿਊਟੀ ਹੁੰਦੀ ਆ, ਦਿਨ ਰਾਤ ਡਿਊਟੀ ਹੁੰਦੀ। ਡਾਕਟਰ ਕਹਿਣਾ ਕਿ ਬੇਸ਼ੱਕ ਹਜੇ ਐਮਰਜੈਂਸੀ ਸੇਵਾਵਾਂ ਸਾਡੀ ਚੱਲ ਰਹੀ ਨੇ, ਪਰ ਜੇਕਰ ਸਰਕਾਰ ਨੇ ਇਨਸਾਫ ਨਾ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ।